ਅ, ਤੁਸੀਂ ਦੇਖ ਰਹੇ ਜੋ Pro Channel Two, ਅਸੀਂ ਪਹੁੰਚੇ ਹਾਂ ਪਿੰਡ ਠਰੂ। ਇਹ ਠਰੂ ਪਿੰਡ ਇਸ ਕਰਕੇ ਪਹੁੰਚੇ ਹਾਂ ਕਿ ਰਣਜੀਤ ਸਿੰਘ ਠਰੂ, ਅ, ਠਰੂ ਪੈਟਰੋਲ ਪੰਪ ਵਾਲੇ, ਜਿਨ੍ਹਾਂ ਦਾ ਕਿ ਥੋੜੇ ਦਿਨ ਪਹਿਲਾਂ ਦੇਹਾਂਤ ਹੋ ਗਿਆ, ਪਰ ਉਹ ਇੱਕ ਐਸੀ ਸ਼ਖਸੀਅਤ ਸੀ ਜਿਸ ਨੂੰ ਕਿ ਵਿਕਾਸ ਪੁਰਸ਼ ਕਿਹਾ ਜਾਂਦਾ ਸੀ। ਵਿਕਾਸ ਪੁਰਸ਼ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਪਿੰਡ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ ਜੋ ਕਿ ਲੋਕ ਪਸੰਦ ਵੀ ਕਰਦੇ ਨੇ ਤੇ ਹੋਣੇ ਵੀ ਚਾਹੀਦੇ ਸੀ, ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਹੈ ਕਿ ਪਿੰਡਾਂ ਵਿੱਚ ਜਾਓਗੇ ਤਾਂ ਪਿੰਡ ਦੀ ਨੁਹਾਰ ਜਿਹੜੀ ਆ ਉਹ ਉਹੀ ਬਦਲ ਸਕਦਾ ਹੈ ਜਿਹਦੇ ਮਨ ਦਿਲ ਵਿੱਚ ਹੋਵੇ ਕਿ ਮੇਰਾ ਪਿੰਡ ਐਸਾ ਹੋਵੇ ਕਿ ਲੋਕ ਵੇਖਣ ਤੇ ਕਹਿਣ ਕਿ ਅਗਰ ਇਹ ਕੀਤਾ ਕੰਮ ਤੇ ਕਿਸ ਨੇ ਕੀਤਾ ਹੈ। ਸੋ ਸਾਡੇ ਨਾਲ ਜਿਹੜੇ ਨੇ ਉਹ ਪਿੰਡ ਵਾਸੀ ਵੀ ਹੈਗੇ ਆ, ਤੁਸੀਂ ਵੇਖ ਸਕਦੇ ਤਸਵੀਰਾਂ ਵਿੱਚ, ਇਹ ਪਿੰਡ ਵਾਸੀ ਪਿੰਡ ਠਰੂ ਦੇ ਰਹਿਣ ਵਾਲੇ ਨੇ। ਪਹਿਲਾਂ ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਸਾਹ ਜੀ, ਤੁਹਾਡਾ ਨਾਮ?
ਮੇਰਾ ਨਾਮ ਗੁਰਵੰਤ ਸਿੰਘ।
ਗੁਰਵੰਤ ਸਿੰਘ। ਇਹ ਗੁਰਵੰਤ ਸਿੰਘ ਜੀ, ਇਹ ਜਿਹੜਾ ਪਿੰਡ ਠਰੂ, ਅ, ਰਣਜੀਤ ਸਿੰਘ ਠਰੂ ਦਾ ਬੜਾ ਨਾਂ ਸੁਣ ਰਹੀ, ਉਹਨਾਂ ਦਾ ਦੇਹਾਂਤ ਹੋਇਆ ਵਾ, ਇਹ ਉਹਨਾਂ ਨੇ ਕੀ ਕੀ ਕਾਰਜ ਜਿਹੜੇ ਆ ਪਿੰਡ ਵਿੱਚ ਕੀਤੇ ਨੇ?
ਉਹਨਾਂ ਨੇ ਬਹੁਤ ਸਾਰੇ ਕਾਰਜ ਪਿੰਡ ਵਿੱਚ ਕੀਤੇ ਆ, ਜਿਸ ਤਰ੍ਹਾਂ ਮੜੀਆਂ ਦੇ ਵਿੱਚ ਮੜੀਆਂ ਦੇ ਵਿੱਚ ਪਾਰਕ ਬਹੁਤ ਸ਼ਾਨਦਾਰ ਬਣਾਈ ਆ। ਲੋਕ ਉਹ ਪਾਰਕ ਦੇ ਵਿੱਚ ਸੈਰ ਕਰਨ ਵੀ ਆਉਂਦੇ ਸ਼- ਅਹ ਸਵੇਰੇ ਸ਼ਾਮ ਨੂੰ।
ਹੂੰ।
ਤੇ ਉਧਰੋਂ ਸਟੇਡੀਅਮ ਬਣਾਇਆ ਵਾ, ਜਿਹਦਾ ਨਕਸ਼ਾ ਜਿਹੜਾ ਵਾ ਉਹ ਆਸਟ੍ਰੇਲੀਆ ਤੋਂ ਮੰਗਾਇਆ ਸੀ, ਤੇ ਉਹਦੇ ਵਿੱਚ ਉਹਨਾਂ ਨੇ ਅਹ, ਉਹ ਜਿਮ ਵੀ ਲਵਾਇਆ ਵਾ, ਜਿਹੜੇ ਮੁੰਡੇ ਆਣ ਕੇ ਤੇ ਜਿਮ ਕਰਦੇ ਆ।
ਹੂੰ।
ਤੇ ਡਿਸਪੈਂਸਰੀ ਬੜੀ ਸ਼ਾਨਦਾਰ ਬਣਾਈ ਆ, ਪੂਰੇ ਪੰਜਾਬ 'ਚ ਉਹਦੇ ਨਾਲ ਦੀ ਡਿਸਪੈਂਸਰੀ ਨਹੀਂ ਹੈਗੀ।
ਹੂੰ। ਬਿਲਕੁਲ। ਚਲੋ ਜੀ, ਸਾਡੇ ਨਾਲ ਹੋਰ ਵੀ ਹੈਗੇ, ਉਹਨਾਂ ਕੋਲ ਪਹਿਲਾਂ ਪੁੱਛਦੇ ਹਾਂ। ਸਾਹ ਜੀ, ਤੁਹਾਡਾ ਨਾਮ?
ਮੇਰਾ ਨਾਮ ਨਰਿੰਦਰ ਸਿੰਘ ਜੀ।
ਹੂੰ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਣਜੀਤ ਸਿੰਘ ਸੰਧੂ ਸਾਹਿਬ, ਜੋ ਕਿ ਪਿੰਡ ਦੇ ਸਰਪੰਚ ਵੀ ਹਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਹਨ, ਜੋ ਬੜੇ ਪ੍ਰੇਮ ਸੁਚੱਜੇ ਢੰਗ ਨਾਲ ਪਿੰਡ ਦਾ ਵਿਕਾਸ ਕਰ ਰਹੇ ਨੇ। ਜੋ ਤੁਸੀਂ ਦੇਖ ਹੀ ਰਹੇ ਹੋ, ਇਹ ਜੋ ਪਾਰਕ ਹੈ, ਉਹਨਾਂ ਨੇ ਆਪਣੇ ਹੱਥੀਂ ਰਾਤ ਰਾਤ ਦਿਨ ਇੱਕ ਕਰਕੇ ਤਿਆਰ ਕਰਵਾਇਆ। ਇਹ ਜੋ ਟੈਂਚੀ ਦਾ ਪਾਣੀ ਆ, ਵਿਕਾਸ ਦਾ ਪਾਣੀ ਆ, ਇਹ ਵੀ ਉਹਨਾਂ ਨੇ ਬੜੇ ਪ੍ਰੇਮ ਪਿਆਰ ਸੁਚੱਜੇ ਢੰਗ ਨਾਲ ਆਪਣੇ ਤਹਿ ਦਿਲੋਂ ਆਪਣਾ ਨਾ- ਅਹ ਕੰਮ ਜਾਣ ਕੇ ਪਿੰਡ ਵਾਸੀਆਂ ਦਾ ਉਹਨਾਂ ਇਹ ਵਿਕਾਸ ਕਰਾਇਆ ਹੈ। ਹੋਰ ਬਹੁਤ ਸੇਵਾਵਾਂ ਜਿੰਨੀਆਂ ਹੀ ਸੇਵਾਵਾਂ ਉਹਨਾਂ ਦੀਆਂ ਗਿਣੀਆਂ ਜਾਣ, ਉਹ ਸੇਵਾਵਾਂ ਗਿਣੀਆਂ ਨਹੀਂ ਜਾ ਸਕਦੀਆਂ। ਉਹਨਾਂ ਦਾ ਇੰਨਾ ਪ੍ਰੇਮ ਸੀ ਸਾਡੇ ਪਿੰਡ ਨਾਲ, ਇਲਾਕੇ ਨਾਲ ਇੰਨਾ ਪ੍ਰੇਮ ਸੀ। ਜੇਕਰ ਜੇ ਕੋਈ ਕਿਸੇ ਦਾ ਝਗੜਾ, ਕੋਈ ਗੱਲਬਾਤ ਉਹੋ ਜਿਹੀ ਹੋ ਜਾਂਦੀ ਸੀ, ਲੇਕਿਨ ਉਹਨਾਂ ਕਦੇ ਵੀ ਥਾਣੇ ਤੱਕ ਸਾਡੇ ਪਿੰਡ ਨੂੰ ਜਾਂ ਇਲਾਕੇ ਨੂੰ ਥਾਣੇ ਤੱਕ ਨਹੀਂ ਜਾਣ ਦਿੱਤਾ। ਉਹਨਾਂ ਉੱਥੇ ਹੀ ਬੈਠ ਕੇ ਬੜੇ ਪ੍ਰੇਮ ਸੁਚੱਜੇ ਢੰਗ ਨਾਲ ਦੋਵਾਂ ਧਿਰਾਂ ਨੂੰ ਬਹਿ ਕੇ ਬੜੇ ਪ੍ਰੇਮ ਨਾਲ ਉਹਨਾਂ ਦੇ ਫੈਸਲਾ ਕਰਾਉਂਦੇ ਹੁੰਦੇ ਸਨ। ਪਿੰਡ ਦਾ ਬਹੁਤ ਹੀ ਜ਼ਿਆਦਾ ਉਹਨਾਂ ਦਾ ਅਹ, ਪਿੰਡ ਵਾ- ਵਾਸੀਆਂ ਵਾਸਤੇ ਬਹੁਤ ਜ਼ਿਆਦਾ ਪ੍ਰੇਮ ਪਿਆਰ ਸੀ। ਉਹਨਾਂ ਨੂੰ ਮਹਾਰਾਜ ਕੁਝ ਦਿਨ ਪਹਿਲੋਂ ਆਪਣੇ ਚਰਨਾਂ ਵਿੱਚ ਉਹਨਾਂ ਨੂੰ ਨਿਵਾਸ ਅਹ, ਚਲੇ ਗਏ ਨੇ। ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ। ਸਾਨੂੰ ਇਸੇ ਤਰ੍ਹਾਂ ਦੇ ਜੋ ਕਿ ਪਿੰਡ ਦੇ ਵਿਕਾਸ ਕਰਨ ਪ੍ਰਧਾਨ ਅਤੇ ਹੋਰ ਚੰਗੇ ਜੋ ਮੈਂਬਰ ਹਨ, ਉਹ ਸਾਨੂੰ ਉਹਨਾਂ ਦੀ ਬਹੁਤ ਲੋੜ ਹੈ। ਮਹਾਰਾਜ ਜਿਹੜੀ ਸ਼ਖਸੀਅਤ ਸਾਡੇ ਕੋਲ ਚਲੀ ਗਈ ਹੈ, ਉਹਨਾਂ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਤੇ ਪ੍ਰੇਮ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਪਿੰਡ ਦਾ ਵਿਕਾਸ ਸਾਰਾ ਜੋ ਕਿ ਉਹਨਾਂ ਦਾ ਪਰਿਵਾਰ ਹੈ, ਇਸ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਕਰਦੇ ਸਨ, ਉਸੇ ਤਰ੍ਹਾਂ ਹੀ ਪਿੰਡ ਦਾ ਵਿਕਾਸ ਉਹਨਾਂ ਦਾ ਪਰਿਵਾਰ, ਸੰਧੂ ਪਰਿਵਾਰ ਇਸੇ ਤਰ੍ਹਾਂ ਪ੍ਰੇਮ ਪਿਆਰ ਨਾਲ ਕਰਨ। ਗੁਰੂ ਮਹਾਰਾਜ ਸਾਰੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਖੁਸ਼ੀ ਭਰਿਆ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਡੇ ਨਾਲ ਹੋਰ ਵੀ ਪਿੰਡ ਵਾਲੇ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅਹ ਸਾਹ ਜੀ, ਤੁਹਾਡਾ ਨਾਮ?
ਮੇਰਾ ਨਾਮ ਜੀ ਸੁਰਿੰਦਰ ਸਿੰਘ ਜੀ।
ਅਹ ਸੁਰਿੰਦਰ ਸਿੰਘ ਜੀ, ਅਹ ਮੈਨੂੰ ਪਤਾ ਲੱਗਾ ਕਿ ਤੁਹਾਡੇ ਤੁਸੀਂ ਸਾਰੇ ਉਹਨਾਂ ਦੇ ਬੜੇ ਦੋਸਤ ਮਿੱਤਰ ਹੋ, ਤੁਹਾਡੇ ਨਾਲ ਬੜਾ ਪਿਆਰ ਸੀ। ਕਹਿੰਦੇ ਜ਼ਿਆਦਾਤਰ ਘਰ ਤੋਂ ਜ਼ਿਆਦਾ ਆਪਣੇ ਇਸ ਪਿੰਡ ਨਾਲ ਬੜਾ ਪਿਆਰ ਕਰਦੇ ਸੀ। ਹੁਣ ਪਾਰਕ ਸੁਣਿਆ ਵਾ, ਡਿਸਪੈਂਸਰੀ ਸੁਣੀ ਆ, ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇੱਥੋਂ ਦੀ ਸ਼ਮਸ਼ਾਨ ਘਾਟ ਵੀ ਬੜਾ ਸੋਹਣਾ ਬਣਿਆ।
ਬਹੁਤ ਜੀ ਬਹੁਤ। ਬਹੁਤ ਜੀ ਬਹੁਤ ਸਾਰੀ ਬਹੁਤ ਬਹੁਤ ਜੀ ਕੰਮ ਉਹਨਾਂ ਨੇ ਬਹੁਤ ਪਿੰਡ ਦੀਆਂ ਜੋ ਨਾਲੀਆਂ, ਜੋ ਗਲੀਆਂ ਸਭ ਆਪ ਕੋਲੇ ਖਲੋ ਕੇ ਪੱਕੀਆਂ ਕਰਾਈਆਂ ਜੀ।
ਹੋਰ ਕੀ ਕੀ ਕੰਮ ਹੈਗੇ ਨੇ?
ਤੇ ਸਾਡੇ ਪਿੰਡ ਵਿੱਚ ਉਹਨੇ ਜੰਜ ਘਰ ਬਣਾਇਆ ਜੀ, ਬਹੁਤ ਵਧੀਆ ਆਲੀਸ਼ਾਨ ਬਣਾਇਆ ਜੰਜ ਘਰ, ਜਿਹੜਾ ਵੇਖਣ ਦੇ ਲਾਇਕ ਆ। ਚਾਰ ਪੰਜ ਸੌ ਭਾਂਡਾ ਵੀ ਆ ਨਾਲ, ਚਾਰ ਪੰਜ ਸੌ ਕੁਰਸੀ ਆ ਨਾਲ, ਜਿੱਥੇ ਪੰਜ ਛੇ ਸੌ ਬੰਦੇ ਦਾ ਪ੍ਰੋਗਰਾਮ ਜੀ ਉਹਨਾਂ ਬਣਾਇਆ। ਬਹੁਤ ਸੁਚੱਜੇ ਢੰਗ ਨਾਲ ਉਹਨਾਂ ਨੇ ਕੰਮ ਕੋਲੇ ਖਲੋ ਖਲੋ ਕੇ ਕਰਾਇਆ ਜੀ। ਇਹ ਨਾਲ ਗੁਰਦੁਆਰੇ ਦਾ ਵੀ ਪ੍ਰਧਾਨ ਸੀ ਜੀ ਸਾਡੇ ਦਾ, ਉਹ ਬਹੁਤ ਪਿਛਲੇ ਕਈਆਂ ਸਾਲਾਂ ਤੋਂ ਚੱਲਿਆ ਆ ਰਿਹਾ। ਬਹੁਤ ਚੰਗਾ ਸੁਚੱਜੇ ਕੰਮ ਨਾਲ ਢੰਗ ਨਾਲ ਕੰਮ ਗੁਰਦੁਆਰੇ ਦਾ ਵੀ ਬਹੁਤ ਚੰਗਾ ਚਲਾਉਂਦਾ ਸੀ। ਨਾਲ ਸਾਡੇ ਪਿੰਡ ਦੀ ਜੋ ਪੰਚਾਇਤ ਉਹਨੂੰ ਜੋੜ ਕੇ ਵੀ ਰੱਖਦਾ ਸੀ ਆਪਦੇ ਨਾਲ, ਜੋ ਸੱਜਣ ਮਿੱਤਰ ਆ ਸਭ ਨੂੰ ਆਪਣੇ ਪ੍ਰੇਮ ਨਾਲ ਜੋੜ ਕੇ ਰੱਖਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਮਾਸ ਬਖਸ਼ੇ ਉਹਨੂੰ। ਇੰਨੀਆਂ ਗੱਲਾਂ ਕਰੀਆਂ।
ਪਰ ਇੱਕ ਚੀਜ਼ ਦੇਖਣ ਨੂੰ ਮਿਲਦੀ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵੀ ਕਹਿੰਦੇ ਬੜਾ ਵਧੀਆ ਬਣਾਇਆ, ਵਿੱਚ ਏਸੀ ਵੀ ਲੱਗੇ, ਹਰ ਚੀਜ਼ ਆ, ਔਰ ਇਹ ਕਹਿੰਦੇ ਦਿਲੋਂ ਕਰਦੇ ਸੀ।
ਸਭ ਸਭ ਕੁਝ ਸਭ ਦਿਲੋਂ ਜੀ, ਦਿਲੋਂ, ਆਪਦੇ ਦਿਲੋਂ ਜੀ, ਦਿਲੋਂ। ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ। ਉਹਨੇ ਕਿਸੇ ਚੀਜ਼ ਦੀ ਥੁੜ ਨਹੀਂ ਜੀ ਛੱਡੀ। ਜੋ ਵੀ ਜੇ ਸਾਡੇ ਕਿਸੇ ਪ੍ਰਬੰਧਕ ਨੇ ਕੁਛ ਆਖਿਆ ਉਹਨੂੰ ਵੀ ਆਹ ਚੀਜ਼ ਚਾਹੀਦੀ ਆ, ਉਸੇ ਵੇਲੇ ਉਹਨੇ ਹਾਜ਼ਰ ਕੀਤੀ ਹੈ ਜੀ। ਆਖਣਾ ਜਾਓ ਜਾ ਕੇ ਹੁਣੇ ਲੈ ਕੇ ਲਿਆਣ ਕੇ ਲਾਓ ਜੀ। ਹਾਂਜੀ।